ਗੁਰਬਾਣੀ ਦੇ ਉੱਪਰ ਜਿਹੜਾ ਅੱਜ ਕਿੰਤੂ ਪਰੰਤੂ ਆਪਾਂ ਸੁਣਦੇ ਆਂ ਵੀ ਲੋਕ ਕਰਦੇ ਆ, ਇਹ ਅੱਜ ਦਾ ਹੀ ਨਹੀਂ ਹੁੰਦਾ, ਬਹੁਤ ਸਮੇਂ ਪਹਿਲਾਂ ਤੋਂ ਹੁੰਦਾ ਆ ਰਿਹਾ। ਜਦੋਂ ਦਾ ਦਿਨ ਆ ਉਦੋਂ ਦੀ ਹੀ ਰਾਤ ਆ, ਜਦੋਂ ਦੀ ਪੁੰਨਿਆ ਉਦੋਂ ਦੀ ਮੱਸਿਆ ਵਾ। ਇੱਦਾਂ ਪਹਿਲਾਂ ਵੀ ਲੋਕ ਹੁੰਦੇ ਸੀਗੇ, ਉਹਨਾਂ ਨੇ ਗੁਰਬਾਣੀ ਤੇ ਬੜੇ ਸ਼ੰਕੇ ਕੀਤੇ ਸੀਗੇ, ਪਰ ਗੁਰੂ ਮਹਾਰਾਜ ਨੇ ਉਹਨਾਂ ਦੇ ਬੁੱਲ ਸਿਉਂ ਦਿੱਤੇ ਸੀਗੇ, ਭਾਵ ਕਿ ਉਹਨਾਂ ਨੂੰ ਗੱਲ ਨਹੀਂ ਸੀ ਆਈ। ਤਾਂ ਇਹੀ ਇੱਕ ਸਾਖੀ ਆਉਂਦੀ ਆ ਬੜੀ ਪਿਆਰੀ, ਆਓ ਆਪਾਂ ਸਰਵਣ ਕਰਦੇ ਹਾਂ, ਜਿਹਦੇ ਨਾਲ ਤੁਹਾਡਾ ਵਿਸ਼ਵਾਸ ਵੀ ਵਧੂਗਾ ਬਾਣੀ ਵਿੱਚ ਤੇ ਪਤਾ ਲੱਗ ਜੂਗਾ ਕਿ ਗੁਰਬਾਣੀ ਜਿਹੜੀ ਆ ਕਿਸ ਤਰ੍ਹਾਂ ਸਾਡੇ ਜੀਵਨ ਨੂੰ ਬਦਲ ਦਿੰਦੀ ਆ। ਤਾਂ ਆਓ ਜਾਣੀਏ ਆਪਣੇ ਗੁਰੂਆਂ ਦਾ ਇਤਿਹਾਸ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਬਹੁਤ ਸਾਰੇ ਤੀਰਥਾਂ ਤੇ ਹੁੰਦੇ ਹੋਏ ਮਹਾਰਾਜ ਜੋਤੀਸਰ ਪਹੁੰਚੇ ਆ। ਜੋਤੀਸਰ ਨਾ ਕੁਰਕਸ਼ੇਤਰ ਦੇ ਚੁਰਾਸੀ ਤੀਰਥਾਂ ਦੇ ਵਿੱਚੋਂ ਇੱਕ ਆ। ਇੱਥੇ ਬਹੁਤ ਸਾਰੇ ਤੀਰਥ ਬਣੇ ਆ। ਇਹ ਉਹ ਜਗ੍ਹਾ ਵਾ ਜਿੱਥੇ ਕੌਰਵਾਂ ਪਾਂਡਵਾਂ ਦੀਆਂ ਫੌਜਾਂ ਆਈਆਂ ਸੀਗੀਆਂ, ਇਹਨੂੰ ਜੰਗ ਦਾ ਅਖਾੜਾ ਬਣਾਇਆ ਸੀਗਾ। ਬਹੁਤ ਇੱਥੇ ਫੌਜ ਇਕੱਠੀ ਹੋਈ ਸੀਗੀ, ਬੜੇ ਇੱਥੇ ਮੁਕਾਬਲੇ ਹੋਏ ਸੀਗੇ। ਗੁਰੂ ਸਾਹਿਬ ਜੀ ਨੇ ਇਹ ਅਸਥਾਨ ਜੋਤੀਸਰ ਦੇ ਦਰਸ਼ਨ ਕੀਤੇ। ਗੁਰੂ ਅਮਰਦਾਸ ਜੀ ਮਹਾਰਾਜ ਇੱਥੋਂ ਅੱਗੇ ਵਧੇ ਆ। ਅੱਗੇ ਜਦੋਂ ਮਹਾਰਾਜ ਗਏ ਆ ਨਾ, ਥੋੜ੍ਹੀ ਵਾਟ ਥੋੜ੍ਹੀ ਦੂਰੀ ਤੇ ਉੱਥੋਂ ਦੇ ਜੋ ਕੁਝ ਪੰਡਤ ਸੀਗੇ, ਸੰਨਿਆਸੀ ਸੀਗੇ, ਪੰਡਤ ਅਰ ਸੰਨਿਆਸੀ ਬਰਿੰਦਾ ਟਿਕ ਬੈਠੇ ਹੰਕਾਰ ਬਿਲਿੰਦਾ। ਉਹਨਾਂ ਨੂੰ ਮਾਣ ਬਹੁਤ ਜ਼ਿਆਦਾ ਸੀਗਾ, ਵੱਡੇ ਹੰਕਾਰ 'ਚ ਭਰ ਕੇ ਮਹਾਰਾਜ ਦੇ ਕੋਲ ਆ ਕੇ ਬਹਿ ਗਏ ਆ। ਸਤਿਗੁਰੂ ਮਹਾਰਾਜ ਜੀ ਦੇ ਉਹਨਾਂ ਨੂੰ ਦਰਸ਼ਨ ਹੋ ਗਏ ਆ। ਉੱਪਰੋਂ ਉੱਪਰੋਂ ਦਿਲੋਂ ਨਹੀਂ ਉਹਨਾਂ ਨੇ ਮੱਥਾ ਟੇਕਿਆ, ਉੱਪਰੋਂ ਟੇਕਿਆ, ਸਿੱਧਾ ਆਉਂਦੇ ਸਾਰ ਹੀ ਸਵਾਲ ਖੜ੍ਹਾ ਕਰ ਦਿੱਤਾ। ਕਹਿੰਦੇ ਜੀ ਸਵਾਲ ਦਾ ਜਵਾਬ ਦਿਓ ਜੀ ਇੱਕ, ਤੁਸੀਂ ਗੁਰੂ ਨਾਨਕ ਦੀ ਗੱਦੀ ਦੇ ਵਾਰਸ ਹੋ। ਇਹ ਜਿਹੜੀ ਗੁਰੂ ਨਾਨਕ ਸਾਹਿਬ ਜੀ ਨੇ ਬਾਣੀ ਲਿਖੀ ਆ, ਇਹਨਾਂ ਦੇ ਲਿਖਣ ਦਾ ਕੋਈ ਕਾਰਨ ਨਹੀਂ ਲੱਭਿਆ ਸਾਨੂੰ। ਸ੍ਰੀ ਨਾਨਕ ਜੋ ਕੀਨਸ ਬਾਨੀ, ਤਿਸ ਕੋ ਕਾਰਨ ਪਰੇ ਨਾ ਜਾਣੀ। ਕਿਉਂਕਿ ਪਹਿਲਾਂ ਹੀ ਇੰਨੇ ਵੇਦ ਲਿਖੇ ਹੋਏ ਸੀਗੇ, ਪੁਰਾਣ ਸੀਗੇ, ਸਿਮਰਤੀਆਂ ਸੀ, ਬਹੁਤ ਕੁਝ ਸੀਗਾ। ਇੰਨਾ ਕੁਝ ਸੀਗਾ ਤੇ ਫਿਰ ਬਾਣੀ ਦੀ ਲੋੜ ਕਿਉਂ ਪਈ ਹੈ? ਦੇਖੋ ਕਿੱਡਾ ਸਵਾਲ ਕਰ ਦਿੱਤਾ ਉਹਨਾਂ ਨੇ ਗੁਰੂ ਸਾਹਿਬ ਜੀ ਨੂੰ। ਇਹ ਗੁਰੂ ਜੀ ਹੀ ਜਵਾਬ ਦੇ ਸਕਦੇ, ਆਪਣੇ ਵਰਗੇ ਨਹੀਂ। ਪੰਡਤ ਜਿਹੜੇ ਸੀਗੇ ਹਉਮੈ ਦੇ ਵਿੱਚ ਲਿਬੜੇ ਹੋਏ ਸੀਗੇ, ਕਹਿਣ ਲੱਗੇ ਜੀ ਦੇਖੋ ਆਹ ਵੇਦ, ਇਹ ਪੁਰਾਣ, ਇਹ ਵੀ ਲੋਕਾਂ ਦਾ ਕਲਿਆਣ ਹੀ ਕਰਦੇ ਆ। ਜਿਹੜੇ ਲੋਕ ਇਹਨਾਂ ਵੇਦਾਂ ਦੇ ਦੱਸੇ ਤੇ ਚੱਲਦੇ ਆ, ਉਹਨਾਂ ਦੀ ਵੀ ਜਮਾਂ ਦੀ ਫਾਹੀ ਕੱਟੀ ਜਾਂਦੀ ਆ। ਇਹ ਵੇਦ ਵੀ ਬੰਦੇ ਨੂੰ, ਚਾਰ ਵੇਦ ਆ, ਰਿਗ ਵੇਦ, ਜਜਰ ਵੇਦ, ਅਥਰ ਵੇਦ, ਸਾਮ ਵੇਦ, ਇਹ ਮੁਕਤੀ ਦਾ ਰਾਹ ਦਿਖਾਉਂਦੇ ਆ। ਇਸ ਕਰਕੇ ਸਾਨੂੰ ਜਵਾਬ ਦਿਓ ਵੀ ਬਾਣੀ ਦੀ ਲੋੜ ਕਿਉਂ ਪਈ ਆ? ਵੇਦਾਂ ਪੁਰਾਣਾਂ ਦੇ ਹੁੰਦਿਆਂ ਗੁਰੂ ਜੀ ਨੇ ਬਾਣੀ ਕਿਉਂ ਲਿਖੀ ਆ? ਤਿਨ ਕੇ ਹੋਤੇ ਸ੍ਰੀ ਗੁਰੂ ਬਾਨੀ, ਕਿਉਂ ਕੀਨਸ ਕੁਛ ਜਾਏ ਨਾ ਜਾਣੀ, ਜਾਣਿਆ ਨਹੀਂ ਜਾਂਦਾ। ਉਹਨਾਂ ਪੰਡਤਾਂ ਨੇ ਇਸ ਤਰ੍ਹਾਂ ਜਦੋਂ ਵਾਰ-ਵਾਰ ਸਵਾਲ ਕੀਤੇ ਆ ਤੇ ਮਹਾਰਾਜ ਨੇ ਜਵਾਬ ਦਿੱਤਾ। ਉੱਥੇ ਗੁਰੂ ਅਮਰਦਾਸ ਜੀ ਨੇ ਗੌੜੀ ਰਾਗ ਵਿੱਚ ਇੱਕ ਸ਼ਬਦ ਗਾਇਆ ਸੀਗਾ, ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਇੱਕ ਸੌ ਬਾਹਠ ਅੰਗ ਤੇ ਦਰਜ ਆ, ਬਹੁਤ ਸੋਹਣਾ। ਉਹਦੇ ਅਰਥ ਮੈਂ ਆਪ ਜੀ ਨੂੰ ਸਰਵਣ ਕਰਵਾਵਾਂਗਾ। ਮਹਾਰਾਜ ਕਹਿੰਦੇ ਦੇਖੋ ਜੀ, ਪੰਡਤ ਜੀ ਸਾਰਿਆਂ ਨੂੰ ਪਿਆਰ ਨਾਲ ਬਿਠਾਇਆ।
ਕਿਉਂਕਿ ਗੁਰੂ ਅਮਰਦਾਸ ਜੀ ਵਿੱਚ ਬਹੁਤ ਨਿਮਰਤਾ ਸੀਗੀ। ਉਹ ਕਹਿੰਦੇ ਹੁੰਦੇ ਸੀਗੇ ਵੀ ਜੇ ਆਪਾਂ ਜਵਾਬ ਦੇਣਾ, ਕਿਸੇ ਨੂੰ ਸਮਝਾਉਣਾ, ਓਏ ਕਹਿ ਕੇ ਨਹੀਂ, ਜੀ ਕਹਿ ਕੇ ਸਮਝਾਉਣਾ। ਪੰਡਤ ਜੀ ਆਓ ਸਜੋ। ਮਹਾਰਾਜ ਨੇ ਸਾਰਿਆਂ ਨੂੰ ਕਿਹਾ ਵੀ ਤੁਹਾਡੇ ਸਵਾਲਾਂ ਦਾ, ਸ਼ੰਕਿਆਂ ਦਾ ਜਵਾਬ ਜ਼ਰੂਰ ਦੇਵਾਂਗੇ, ਜਿਵੇਂ ਗੁਰੂ ਬੁਲਾਵੇਗਾ। ਜੈਸੇ ਧਰਤੀ ਉੱਪਰ ਮੇਘਲਾ ਬਰਸਤ ਹੈ, ਕਿਆ ਧਰਤੀ ਮੱਧੇ ਪਾਣੀ ਨਹੀਂ? ਮਹਾਰਾਜ ਕਹਿੰਦੇ ਵੀ ਸਾਨੂੰ ਇਉਂ ਦੱਸੋ, ਮੀਂਹ ਦੀ ਕੀ ਲੋੜ ਪੈਂਦੀ ਆ? ਰੱਬ ਮੀਂਹ ਪਾਉਂਦਾ ਜਦੋਂ ਧਰਤੀ ਦੇ ਅੰਦਰ ਹੀ ਪਾਣੀ ਆ। ਜਦੋਂ ਬੱਦਲ ਵਰਦੇ ਆ ਧਰਤੀ ਤੇ, ਧਰਤੀ ਵਿੱਚ ਇੰਨਾ ਪਾਣੀ ਆ, ਕਿ ਧਰਤੀ 'ਚ ਪਾਣੀ ਹੈਗਾ ਕਿ ਨਹੀਂ? ਪੰਡਤ ਕਹਿੰਦੇ ਜੀ ਬਿਲਕੁਲ ਹੈਗਾ। ਫਿਰ ਉਹ ਕਹਿੰਦੇ ਬੱਦਲਾਂ ਦੀ, ਮੀਂਹ ਦੀ ਕੀ ਲੋੜ ਆ ਵੀ ਧਰਤੀ 'ਚ ਪਾਣੀ ਇੰਨਾ ਸਮਾਇਆ ਹੋਇਆ। ਫਿਰ ਗੁਰੂ ਅਮਰਦਾਸ ਜੀ ਨੇ ਉਹਨਾਂ ਦੇ ਸਵਾਲ ਤੇ ਸਵਾਲ ਕੀਤਾ। ਕਹਿਣ ਲੱਗੇ ਜਿਹੜਾ ਧਰਤੀ ਵਿੱਚ ਪਾਣੀ ਆ ਉਹੀ ਬੱਦਲਾਂ 'ਚ ਪਾਣੀ ਹੁੰਦਾ ਕਿ ਫਰਕ ਹੁੰਦਾ ਪੰਡਤ ਜੀ? ਪੰਡਤ ਇਕੱਠੇ ਹੋ ਕੇ ਕਹਿਣ ਲੱਗੇ ਇੱਕ ਸਾਰ, ਕਹਿੰਦੇ ਜੀ ਪਾਣੀ ਤਾਂ ਪਾਣੀ ਹੀ ਆ ਨਾ, ਧਰਤੀ ਵਾਲਾ ਵੀ ਤੇ ਬੱਦਲਾਂ ਵਾਲਾ ਵੀ ਇੱਕੋ ਹੀ ਪਾਣੀ ਆ। ਫੇਰ ਉਦੋਂ ਗੁਰੂ ਸਾਹਿਬ ਜੀ ਕਹਿਣ ਲੱਗੇ, ਜੋ ਕਿਛ ਕਰਤ ਹੈ ਸੋਈ ਕੋਈ ਹੈ ਰੇ ਤੈਸੇ ਜਾਏ ਸਮਾਹੀ, ਬਾਬਾ ਤੂੰ ਐਸੇ ਭਰਮ ਚੁਕਾਹੀ। ਗੁਰੂ ਸਾਹਿਬ ਜੀ ਕਹਿੰਦੇ ਬੰਦਾ ਭਰਮਾਂ 'ਚ ਹੀ ਪਿਆ ਹੋਇਆ। ਜਿਵੇਂ ਕਿ ਧਰਤੀ ਵਿੱਚ ਪਾਣੀ ਹੁੰਦੇ ਹੋਏ ਵੀ ਬੱਦਲਾਂ ਨੂੰ ਵਰਖਾ ਕਰਨ ਦੀ ਲੋੜ ਪੈਂਦੀ ਆ, ਇਸ ਤਰ੍ਹਾਂ ਹੀ ਗੁਰਬਾਣੀ ਨਾਮ ਦੇ ਜਲ ਨੂੰ ਵਰਸਾਉਂਦੀ ਆ। ਜਦੋਂ ਕਿ ਜ਼ਮੀਨ ਦੇ ਵਿੱਚ ਪਾਣੀ ਆ, ਬੱਦਲ ਵਰਦੇ ਆ ਨਾ, ਗੁਰਬਾਣੀ ਜਿਹੜੀ ਆ ਉਹ ਵਰਖਾ ਦੇ ਸਮਾਨ ਆ, ਜਿਹੜੀ ਵਰਦੀ ਆ ਉਹਨਾਂ ਦਿਲਾਂ ਤੇ ਜਿਹੜੇ ਕਿ ਬਿਲਕੁਲ ਕਠੋਰ ਹੋ ਚੁੱਕੇ ਆ। ਗੁਰੂ ਜੀ ਨੇ ਫਰਮਾਇਆ ਸੀ ਫਿਰ, ਕਹਿੰਦੇ ਦੇਖੋ ਜੀ, ਵੇਦ ਪੁਰਾਣਨ ਕੋ ਉਪਦੇਸ਼, ਵੇਦਾਂ ਦਾ ਪੁਰਾਣਾਂ ਦਾ ਉਪਦੇਸ਼ ਜਿਹੜਾ ਇਹ ਕਿਸੇ ਕਿਸੇ ਦੇਸ਼ ਵਿੱਚ ਕਿਸੇ ਕਿਸੇ ਨੂੰ ਪ੍ਰਾਪਤ ਹੁੰਦਾ, ਕਿਉਂਕਿ ਭਾਸ਼ਾ ਕਰਕੇ ਕੀ ਹੁੰਦਾ, ਜਿਹੜੇ ਇਹ ਬ੍ਰਾਹਮਣ ਸੀਗੇ ਉਹ ਛੋਟੀ ਜਾਤ ਵਾਲਿਆਂ ਨੂੰ ਇਹ ਵੇਦ ਨਹੀਂ ਸੀ ਪੜ੍ਹਨ ਦਿੰਦੇ, ਨਾ ਵੇਦਾਂ ਦੀ ਕਥਾ ਸੁਣਨ ਦਿੰਦੇ ਹੁੰਦੇ ਸੀਗੇ। ਪੁਰਾਣਾ ਇਤਿਹਾਸ ਪੜ੍ਹ ਲਿਓ, ਜੇ ਕੋਈ ਕਥਾ ਸੁਣਦਾ ਜਾਂ ਕਥਾ ਪੜ੍ਹਦਾ ਫੜ ਲੈਂਦੇ ਸੀਗੇ, ਉਹਨੂੰ ਕੀ ਕਰਦੇ ਸੀ ਵੀ ਤੂੰ ਕਥਾ ਸੁਣੀ ਕਿਵੇਂ? ਉਹਦੇ ਕੰਨਾਂ ਦੇ ਵਿੱਚ ਕੱਚ ਪਿਘਲਾ ਕੇ ਪਾ ਦਿੱਤਾ ਜਾਂਦਾ ਸੀਗਾ ਜਾਂ ਸਿੱਕਾ ਢਾਲ ਕੇ ਕੰਨਾਂ ਦੇ ਪਰਦੇ ਪਾੜ ਦਿੰਦੇ ਸੀ ਉਹਦੇ, ਕਿਉਂ ਵੀ ਤੂੰ ਕਥਾ ਸੁਣੀ ਤੇ ਸੁਣੀ ਕਿਵੇਂ, ਤੂੰ ਸ਼ੂਦਰ ਆ, ਤੂੰ ਨੀਵੀਂ ਜਾਤੀ ਵਾਲਾ। ਮਹਾਰਾਜ ਕਹਿੰਦੇ ਆ ਵੇਦ ਜੇ ਪੜ੍ਹਨੇ ਹੋਣ, ਪ੍ਰਥਮ ਨੀਕੀ ਹੋਵੇ ਜਾਤ, ਪਹਿਲਾਂ ਤਾਂ ਉੱਚੀ ਜਾਤ ਦਾ ਬੰਦੇ ਨੂੰ ਬ੍ਰਾਹਮਣ ਜਾਂ ਖੱਤਰੀ ਹੋਣਾ ਪੈਂਦਾ, ਫੇਰ ਕੋਈ ਪੜ੍ਹ ਸਕਦਾ ਇਹਨਾਂ ਨੂੰ, ਫਿਰ ਅਭਿਆਸ ਕਰਨਾ ਪੈਂਦਾ। ਕਦੇ ਛੁਪ ਛੁਪ ਕੇ ਉਚਾਰਨ ਕਰਦੇ ਹੁੰਦੇ ਸੀਗੇ ਵੇਦ ਜਿਹੜੇ ਬ੍ਰਾਹਮਣ ਸੀ ਵੀ ਕਿਤੇ ਕੋਈ ਸੁਣ ਨਾ ਲਵੇ ਹੋਰ ਬੰਦਾ, ਵੀ ਕਿਸੇ ਨੂੰ ਹੋਰ ਗਿਆਨ ਨਾ ਹੋ ਜਾਵੇ।
ਸਾਡੇ ਤੋਂ ਬਿਨਾਂ। ਇਹ ਵੈਸ਼, ਇਹ ਸ਼ੂਦਰ, ਇਹਨਾਂ ਨੂੰ ਨਹੀਂ ਇਹ ਕੁਝ ਸੁਣਾਉਣਾ, ਇਹ ਬ੍ਰਾਹਮਣ ਹੀ ਕਰਨਗੇ। ਇਸ ਕਰਕੇ ਮਹਾਰਾਜ ਜੀ ਕਹਿੰਦੇ ਭਾਈ ਬਾਣੀ ਵਿੱਚ ਅਜਿਹਾ ਨਹੀਂ ਹੈਗਾ। ਗੁਰਬਾਣੀ ਦੇ ਆਪਾਂ ਵੇਖਦੇ ਹਾਂ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਵੀ ਹਿੰਦੂ ਆਵੇ, ਮੁਸਲਮਾਨ ਆਵੇ, ਈਸਾਈ ਆਵੇ, ਕਿਸੇ ਨੂੰ ਰੋਕਿਆ ਜਾਂਦਾ? ਨਹੀਂ ਰੋਕਿਆ ਜਾਂਦਾ ਜੀ। ਪਰ ਵੇਦ ਨਹੀਂ ਸੀ ਪੜ੍ਹਨ ਦਿੱਤੇ ਜਾਂਦੇ ਹੁੰਦੇ। ਨੀਵੀਂ ਜਾਤ ਵਾਲਿਆਂ ਨੂੰ ਸ਼ੂਦਰ ਸ਼ੂਦਰ ਕਹਿ ਕੇ ਭਗਤ ਨਾਮਦੇਵ ਜੀ ਨੂੰ ਪੜ੍ਹ ਲਿਓ, ਉਹਨਾਂ ਨੂੰ ਧੱਕੇ ਮਾਰ ਕੇ ਬ੍ਰਾਹਮਣਾਂ ਨੇ ਮੰਦਰ ਚੋਂ ਬਾਹਰ ਕੱਢਤਾ ਸੀਗਾ। ਭਗਤ ਕਬੀਰ ਜੀ ਨੂੰ ਵੀ ਇਹ ਤਾਂ ਜਲਾਹਾ, ਇਹ ਨੀਵੀਂ ਜਾਤੀ ਵਾਲਾ, ਇਸ ਤਰ੍ਹਾਂ ਕਹਿੰਦੇ ਹੁੰਦੇ ਸੀਗੇ। ਗੁਰਮੁਖ ਪਿਆਰਿਓ, ਫਿਰ ਗੁਰੂ ਅਮਰਦਾਸ ਜੀ ਕਹਿਣ ਲੱਗੇ, ਦੇਖੋ ਜੀ ਇਸ ਤਰ੍ਹਾਂ ਗੁਰਬਾਣੀ ਨਹੀਂ ਹੈ ਜੀ। ਵੇਦਾਂ ਦਾ ਮਹਾਰਾਜ ਨੇ ਆਖਿਆ ਅਸੀਂ ਸਤਿਕਾਰ ਕਰਦੇ ਹਾਂ, ਇਹਨਾਂ ਵੇਦਾਂ ਨੂੰ ਤੁਸੀਂ ਖੂਹ ਦੇ ਪਾਣੀ ਵਾਂਗ ਸਮਝੋ, ਜਥਾ ਕੂਪ ਕੋ ਨੀਰ ਪਛਾਣ। ਮਹਾਰਾਜ ਨੇ ਦਰਵਾਜ਼ੇ ਖੋਲ੍ਹਤੇ ਸੀ ਉਹਨਾਂ ਦੀਆਂ ਖਿੜਕੀਆਂ ਮਨ ਦੀਆਂ, ਐਸਾ ਗਿਆਨ ਦਿੱਤਾ ਸੀਗਾ। ਮਹਾਰਾਜ ਕਹਿੰਦੇ ਖੂਹ ਦਾ ਪਾਣੀ ਬੰਦੇ ਨੂੰ ਮਿਲਦਾ ਪਰ ਖੇਚਲ ਬਹੁਤ ਕਰਨੀ ਪੈਂਦੀ ਹੈ। ਕੋ ਜਬ ਘਾਲੇ ਘਾਲ ਮਹਾਨ। ਹੁਣ ਖੂਹ ਦਾ ਪਾਣੀ ਪੀਣਾ ਪਹਿਲਾਂ ਬਾਲਟੀ ਚਾਹੀਦੀ ਆ, ਫਿਰ ਰੱਸੀ ਸੁੱਟਾਂਗੇ ਆਪਾਂ, ਫਿਰ ਉਹਦੇ ਵਿੱਚ ਇਵੇਂ ਪ੍ਰਾਪਤ ਹੁੰਦਾ, ਫਿਰ ਜਾ ਕੇ ਪਿਆਸ ਬੁਝਦੀ ਆ। ਮਹਾਰਾਜ ਕਹਿਣ ਲੱਗੇ ਨਿਜ ਹਿਤ ਕੁਛ ਖੇਤੀ ਕਰ ਲੇਤ। ਪੁਰਾਣਾ ਜ਼ਮਾਨਾ, ਉਸ ਹਿਸਾਬ ਨਾਲ ਮਹਾਰਾਜ ਨੇ ਕਿਹਾ ਕਿ ਦੇਖੋ ਜੀ ਖੂਹ ਦੇ ਨਾਲ ਖੇਤੀ ਕਰਨੀ ਵੀ ਕੋਈ ਸੌਖਾ ਕੰਮ ਨਹੀਂ ਹੁੰਦਾ, ਤੇ ਇਹ ਖੂਹ ਦਾ ਪਾਣੀ ਬੰਦੇ ਦੀ ਪਿਆਸ ਬੁਝਾਉਂਦਾ ਪਰ ਮੁਸ਼ੱਕਤ ਵਾਲੀ ਆ, ਮਿਹਨਤ ਵਾਲੀ ਆ। ਪਰ ਸਤਿਗੁਰੂ ਜੀ ਦਾ ਸ਼ਬਦ ਬਹੁਤ ਸੁਖਾਲਾ ਹੈ ਪੰਡਤ ਜੀ, ਬਹੁਤ ਸਰਲ ਹੈ। ਸ਼੍ਰੀ ਸਤਿਗੁਰੂ ਕੋ ਸ਼ਬਦ ਸੁਖਾਰੂ। ਮਹਾਰਾਜ ਨੇ ਬੜੇ ਪ੍ਰੇਮ ਨਾਲ ਕਿਹਾ ਕਿ ਸਾਰੀਆਂ ਜਾਤਾਂ ਦੇ ਲੋਕਾਂ ਨੂੰ ਇਹਨੂੰ ਪ੍ਰਾਪਤ ਕਰਨ ਦਾ ਅਧਿਕਾਰ ਆ, ਇਹ ਗੁਰੂ ਨਾਨਕ ਸਾਹਿਬ ਜੀ ਨੇ ਦਿੱਤਾ ਵਾ। ਹਰ ਸਮੇਂ ਨਿੱਕੇ ਛੋਟੇ ਵੱਡੇ ਦੇਸ਼ਾਂ ਵਿੱਚ ਬਾਣੀ ਪੜ੍ਹੀ ਜਾ ਰਹੀ ਆ। ਹੁਣ ਤਾਂ ਜਿਹੜੇ ਗੋਰੇ ਆ ਉਹਨਾਂ ਨੇ ਵੀ ਇੱਧਰ ਨੂੰ ਆਉਣਾ ਸ਼ੁਰੂ ਕਰ ਦਿੱਤਾ। ਉਹ ਗੱਲ ਵੱਖਰੀ ਆ ਕਿ ਆਪਾਂ ਆਪਣੇ ਧਰਮ ਨੂੰ ਭੁੱਲਦੇ ਜਾ ਰਹੇ ਆ। ਗੱਲ ਇਹ ਨਹੀਂ ਕਿ ਗੋਰੇ ਆ ਰਹੇ ਆ, ਗੁਰਮੁਖ ਪਿਆਰਿਓ ਉਹਨਾਂ ਨੂੰ ਕੁਝ ਲੱਭਿਆ ਹੋਊਗਾ ਤੇ ਤਾਂ ਆ ਰਹੇ ਆ ਨਾ, ਅਸੀਂ ਗਵਾਇਆ ਸੀ ਤਾਂ ਜਾ ਰਹੇ ਆ। ਤਾਂ ਸਤਿਗੁਰੂ ਮਹਾਰਾਜ ਕਹਿਣ ਲੱਗੇ ਪੰਡਤ ਜੀ ਕੀ ਅਮੀਰ ਕੀ ਗਰੀਬ, ਧਨੀ ਨਿਰਧਨੀ ਸਭ ਲੈ ਪਾਏ। ਉਹ ਬਾਣੀ ਪੜ੍ਹ ਸਕਦੇ ਆ, ਉੱਠਦੇ ਬੈਠਦੇ ਹਰੀ ਦੇ ਗੁਣ ਗਾ ਸਕਦੇ ਆ। ਬਾਣੀ ਵਿੱਚ ਅਨਪੜ੍ਹ ਬੰਦਾ ਵੀ ਵਾਹਿਗੁਰੂ ਦੱਸਿਆ ਗਿਆ ਵੀ ਕਰ ਸਕਦਾ, ਮੰਤਰ ਦਾ ਅਭਿਆਸ ਕਰ ਸਕਦਾ। ਵਾਹਿਗੁਰੂ ਮੰਤਰ ਆ, ਮੂਲ ਮੰਤਰ ਆ। ਇਸ ਤਰ੍ਹਾਂ ਦੀਆਂ ਸਾਰੀਆਂ ਗੱਲਾਂ ਗੁਰੂ ਸਾਹਿਬ ਜੀ ਕਹਿੰਦੇ ਭਾਈ ਬਿਨਾਂ ਸ਼ੌਚ ਦੇ ਇਸ਼ਨਾਨ ਕਰਦੇ ਆ, ਭਜਨ ਕਰਕੇ ਮੁਕਤੀ ਪ੍ਰਾਪਤ ਕਰਦੇ ਆ। ਕੀ ਨੀਚ ਕੀ ਊਚ ਇਹ ਗੁਰੂ ਨਾਨਕ ਜੀ ਦੇ ਘਰ ਵਿੱਚ ਨਹੀਂ ਦੇਖਿਆ ਜਾਂਦਾ। ਨਾਨਕ ਉੱਤਮ ਨੀਚ ਨਾ ਕੋਈ, ਇੱਥੇ ਹਰ ਇੱਕ ਨੂੰ ਬਰਾਬਰ ਸਮਝਿਆ ਜਾਂਦਾ। ਵੇਦ ਪੁਰਾਣ ਜਿਹੜੇ ਖੂਹ ਦੇ ਪਾਣੀ ਵਾਂਗ ਆ, ਕੋਈ ਕੋਈ ਉਹ ਤੋਂ ਲਾਭ ਲੈ ਸਕਦਾ ਵਾ, ਪਰ ਸਤਿਗੁਰੂ ਮਹਾਰਾਜ ਦੀ ਬਾਣੀ ਸਤਿਗੁਰ ਬਾਣੀ ਮੇਘ ਸਮਾਨ, ਇਹ ਬੱਦਲਾਂ ਦੇ ਵਾਂਗ ਆ।
ਵਰਖੈ ਚੌਂ ਦਿਸ਼ ਬਿਖੈ ਮਹਾਨ। ਇਹ ਚਾਰ ਚਫੇਰੇ ਜਿਵੇਂ ਮੀਂਹ ਪੈਂਦਾ, ਜੰਗਲ ਦੇ ਪਸ਼ੂ ਪੰਛੀ ਸੁੱਖ ਪਾਉਂਦੇ ਆ ਨਾ, ਪਾਣੀ ਪੀ ਕੇ ਉਹਨਾਂ ਦੀ ਤਪਸ਼ ਮਿਟਦੀ ਆ, ਪੱਤਾ ਪੱਤਾ ਧੋਤਾ ਜਾਂਦਾ। ਖੂਹ ਕਿਸੇ ਕਿਸੇ ਦਾ ਹੁੰਦਾ, ਕਿਸੇ ਦਾ ਨਹੀਂ ਹੁੰਦਾ, ਪਰ ਬੱਦਲ ਵਰਖਾ ਸਾਰਿਆਂ ਦੀ ਹੁੰਦੀ ਆ, ਸਾਰੇ ਸੁੱਖ ਪਾਉਂਦੇ ਆ। ਪੰਡਤ ਜੀ ਸਗਰੇ ਖੇਤੀ ਬੋਏ ਪਕਾਏ, ਸਾਰੇ ਖੇਤੀ ਬੀਜਦੇ ਆ, ਪਕਾਉਂਦੇ ਆ, ਬੜਾ ਸੁੱਖ ਮਿਲਦਾ ਹੈ। ਇਵੇਂ ਸਤਿਗੁਰੂ ਮਹਾਰਾਜ ਦੇ ਸ਼ਬਦ ਬੜੇ ਸਰਲ ਆ ਜੀ। ਜਿਹਨੇ ਵੀ ਇਹਨੂੰ ਪੜ੍ਹਿਆ ਉਹਨਾਂ ਮੁਕਤੀ ਪ੍ਰਾਪਤ ਕੀਤੀ ਹੈ। ਜਿਹਨੇ ਇੱਕ ਮਨ ਇੱਕ ਚਿੱਤ ਹੋ ਕੇ ਧਿਆਇਆ, ਉਹ ਇਸ ਦੁਨੀਆ ਤੇ ਨਹੀਂ ਆਇਆ। ਹਾਂ, ਵੇਦ ਪੁਰਾਣ ਇਹਨਾਂ ਦੀ ਆਪਣੀ ਮਹਾਨਤਾ ਹੈ, ਇਹ ਸਤਿਕਾਰ ਮਹਾਰਾਜ ਨੇ ਆਖਿਆ ਅਸੀਂ ਕਰਦੇ ਹਾਂ, ਪਰ ਗੁਰਬਾਣੀ ਦੇ ਤੁਲ ਨਹੀਂ ਹੈ ਜੀ ਕੋਈ। ਵੇਦ ਵੀ ਬੰਦੇ ਦੀ ਪਿਆਸ ਬੁਝਾਉਂਦੇ ਆ, ਪਰ ਖੂਹ ਦੇ ਪਾਣੀ ਵਾਂਗ ਗੁਰਬਾਣੀ ਬੱਦਲਾਂ ਦੀ ਵਰਖਾ ਹੈ। ਜਿਵੇਂ ਵਰਖਾ ਹੋਣ ਤੇ ਸੁੱਖ ਮਿਲਦਾ, ਇਸ ਕਰਕੇ ਪੰਡਤ ਜੀ ਜਾਤੇ ਪੰਡਤ ਹਿਰਦੈ ਵਿਚਾਰੋ। ਗੁਰੂ ਅਮਰਦਾਸ ਜੀ ਕਹਿੰਦੇ ਮਨ 'ਚ ਸੋਚ ਲਓ ਜੀ, ਬੱਦਲ ਅਤੇ ਖੂਹ ਦੇ ਪਾਣੀ ਦੇ ਫਰਕ ਨੂੰ ਸਮਝੋ। ਗੁਰਬਾਣੀ ਲਿਖਣ ਦਾ ਇਹੀ ਕਾਰਨ, ਇਹ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇਹ ਗੁਰਬਾਣੀ ਜਿਹੜੀ ਆ ਨਾ, ਇਸ ਕਰਕੇ ਸ੍ਰੇਸ਼ਟ ਆ, ਇਹਨੂੰ ਸੁਣੋ, ਸ਼ੰਕਾ ਨਾ ਕਰੋ। ਗੁਰਬਾਣੀ ਨੇ ਬਰੋਸਾਏ ਲਾਖੋ ਗੁਰਬਾਣੀ ਲੱਖਾਂ ਨੂੰ ਤਾਰਿਆ, ਊਚ ਨੀਚ ਵਾਸਤੇ ਬਰਾਬਰ ਆ। ਜਿਹੜਾ ਵੀ ਇਹਨੂੰ ਪ੍ਰੇਮ ਨਾਲ ਪੜ੍ਹੂਗਾ, ਕਮਾਈ ਕਰੂਗਾ, ਤਰੂਗਾ। ਇਸ ਤਰ੍ਹਾਂ ਮਹਾਰਾਜ ਜੀ ਨੇ ਜਦੋਂ ਬਚਨ ਕੀਤੇ ਨਾ, ਪੰਡਤ ਜਿਹੜੇ ਸ਼ੰਕਾ ਲੈ ਕੇ ਆਏ ਸੀ ਮਹਾਰਾਜ ਦੇ ਮੁਰੀਦ ਹੋ ਗਏ। ਇਹੀ ਤਾਂ ਮਹਾਂਪੁਰਖਾਂ ਦਾ ਫਰਕ ਹੁੰਦਾ। ਕੋਈ ਹੋਰ ਹੁੰਦਾ ਉਹਨੇ ਗੁੱਸੇ 'ਚ ਆ ਕੇ ਸਵਾਲਾਂ ਦੇ ਜਵਾਬ ਦੇਣੇ ਸੀ, ਪਰ ਗੁਰੂ ਅਮਰਦਾਸ ਜੀ ਨੇ ਇਤਨੀ ਨਿਮਰਤਾ ਦੇ ਨਾਲ ਸਵਾਲਾਂ ਦੇ ਜਵਾਬ ਦਿੱਤੇ। ਪਿੰਡਾਂ ਪਿੰਡਾਂ ਦੇ ਲੋਕ ਉੱਥੇ ਆਏ, ਗੁਰੂ ਜੀ ਦੇ ਬਚਨ ਸੁਣ ਕੇ ਸਿੱਖ ਬਣ ਗਏ, ਬੰਦਨਾ ਕੀਤੀ। ਜਿਹੜੇ ਆਏ ਹੋਏ ਹੰਕਾਰੇ ਪੰਡਤ ਸੀਗੇ ਉਹ ਚਰਚਾ ਵਿੱਚ ਹਾਰ ਗਏ। ਜਦੋਂ ਹਾਰ ਵੀ ਗਏ, ਮਹਾਰਾਜ ਨੇ ਉਹਨਾਂ ਨੂੰ ਨੀਵਾਂ ਨਹੀਂ ਦਿਖਾਇਆ। ਬੰਦਨਾ ਕਰਕੇ ਉਹਨਾਂ ਨੇ ਵੀ ਮਹਾਰਾਜ ਨੂੰ ਮੱਥਾ ਟੇਕਿਆ, ਕਹਿਣ ਲੱਗੇ ਸੱਚਮੁੱਚ ਬਾਣੀ ਜਿਹੜੀ ਆ ਨਾ, ਇਹ ਵਾਕਈ ਹੀ ਬੰਦੇ ਦਾ ਜੀਵਨ ਬਦਲਦੀ ਆ। ਅਸੀਂ ਖਾਮਖਾ ਸ਼ੰਕਾ ਕੀਤੀ, ਅੱਜ ਵੀ ਅਸੀਂ ਵੇਖਦੇ ਹਾਂ ਗੁਰਮੁਖ ਪਿਆਰਿਓ, ਦੂਜਿਆਂ ਨੂੰ ਕੀ ਕਹੀਏ, ਸਾਡੇ ਆਪਣੇ ਹੀ ਪੰਜਾਬੀ ਵੀਰ ਹੀ ਹੁਣ ਬਾਣੀ ਤੇ ਸ਼ੰਕਾ ਕਰਦੇ ਆ। Punjab ਦੇ ਵਿੱਚ ਵਸਣ ਵਾਲੇ ਵੀ ਸ਼ੰਕਾ ਕਰਦੇ ਆ, ਆਪਣੇ ਹੀ ਗ੍ਰੰਥਾਂ ਤੇ ਸ਼ੰਕਾ ਕਰੀ ਜਾਂਦੇ ਆ। ਇੱਥੇ ਮੈਂ ਦੱਸਣਾ ਚਾਹੁੰਦਾ ਵੀ ਇਹ ਜਿਹੜੀ ਕਥਾ ਆਪ ਜੀ ਨੂੰ ਸਰਵਣ ਕਰਵਾਈ ਆ, ਇਹ ਸ੍ਰੀ ਗੁਰਪ੍ਰਤਾਪ ਸੂਰਜ ਪ੍ਰਕਾਸ਼ ਗ੍ਰੰਥ ਵਿੱਚੋਂ ਮੈਂ ਸਰਵਣ ਕਰਵਾਈ ਆ। ਹੁਣ ਤੁਸੀਂ ਦੱਸੋ ਗੁਰਮੁਖ ਪਿਆਰਿਓ ਕਿ ਇਹ ਕਵੀ ਸੰਤੋਖ ਸਿੰਘ ਜੀ ਦਾ ਗ੍ਰੰਥ ਆ, ਇਹਦੇ ਵਿੱਚ ਜੋ ਵੀ ਗੱਲਾਂ ਹਨ ਉਹ ਸਾਡੇ ਇਤਿਹਾਸ ਦੇ ਮੁਤਾਬਕ ਹੀ ਦੱਸੀਆਂ ਨੇ। ਕਈ ਵਾਰੀ ਗੁਰਮੁਖ ਪਿਆਰਿਓ ਕੁਝ ਗ੍ਰੰਥ ਹੁੰਦੇ ਆ ਪੁਰਾਤਨ, ਉਹਨਾਂ ਵਿੱਚ ਥੋੜ੍ਹੀ ਮੋਟੀ ਮਿਲਾਵਟ ਹੋ ਜਾਂਦੀ ਆ, ਮਿਲਾਵਟ ਕਰ ਦਿੰਦੇ ਨੇ ਜਿਹੜੇ ਪਾਪੀ ਲੋਕ ਹੁੰਦੇ ਆ। ਤੇ ਉਹ ਕੀ ਹੁੰਦਾ, ਕਈ ਲੋਕਾਂ ਦਾ ਕੰਮ ਕੀ ਹੁੰਦਾ, ਮੰਨ ਲਓ ਜਿਵੇਂ ਨੜਿਨਵੇਂ ਪ੍ਰਤੀਸ਼ਤ ਗ੍ਰੰਥ ਠੀਕ ਆ ਤੇ ਇੱਕ ਪ੍ਰਤੀਸ਼ਤ ਉਹਦੇ ਵਿੱਚ ਕੁਝ ਅਜਿਹਾ ਹੈ ਜੋ ਗੁਰਬਾਣੀ ਦੇ ਆਸ਼ੇ ਅਨੁਸਾਰ ਨਹੀਂ ਢੁਕਦਾ, ਉਹਨੂੰ ਕੱਢ ਕੇ ਲੱਭ ਕੇ ਲਿਆਉਂਦੇ ਆ, ਨੜਿਨਵੇਂ ਪ੍ਰਤੀਸ਼ਤ ਦੀ ਕਥਾ ਹੀ ਨਹੀਂ ਕਰਦੇ ਤੇ ਸੰਗਤਾਂ ਦੇ ਮਨ ਵਿੱਚ ਦੁਬਿਧਾ ਪਾਉਂਦੇ ਆ। ਇੱਥੇ ਸਮਝਣਾ ਆਪ ਜੀ ਲਈ ਬਹੁਤ ਜ਼ਰੂਰੀ ਆ ਕਿ ਕਿਸੇ ਗ੍ਰੰਥ ਦੇ ਨੜਿਨਵੇਂ ਪੰਨੇ ਠੀਕ ਹੋਣ, ਇੱਕ ਜਿਹੜਾ ਪੰਨਾ ਹੈ ਉਹਦੇ ਤੇ ਕੁਝ ਅਜਿਹਾ ਲਿਖਿਆ ਹੋਵੇ ਤੇ ਮੈਂ ਉਹੀ ਕੱਢ ਕੇ ਲਿਆਵਾਂ ਜੇ ਇੱਕ, ਤਾਂ ਮੇਰੀ ਮਨ ਦੀ ਸੋਚ ਕਿਹੋ ਜਿਹੀ ਹੋਵੇਗੀ, ਕਿਤਨਾ ਮੇਰੇ ਮਨ ਦੇ ਵਿੱਚ ਭਾਵ ਕੀ ਨਫ਼ਰਤ ਹੋਵੇਗੀ, ਨਫ਼ਰਤ ਦੀ ਅੱਗ ਹੋਵੇਗੀ। ਮੈਂ ਉਹੀ ਇੱਕ ਪੰਨੇ ਨੂੰ ਵਾਰ-ਵਾਰ ਦੁਹਰਾ ਕੇ ਕਹਾਂ, ਕਿੱਡੀ ਮਾੜੀ ਗੱਲ ਹੋਵੇਗੀ। ਉਹ ਨੜਿਨਵੇਂ ਪੰਨੇ ਜਿਹੜੇ ਠੀਕ ਆ ਉਹਨਾਂ ਦੀ ਮੈਂ ਕਥਾ ਹੀ ਨਾ ਸੁਣਾਵਾਂ, ਉਹ ਗੱਲ ਸੰਗਤ ਵਿੱਚ ਹੀ ਨਾ ਰੱਖਾਂ, ਵਾਰ-ਵਾਰ ਉਹ ਇੱਕ ਪੰਨੇ ਨੂੰ ਲੈ ਕੇ ਆਵਾਂ, ਤਾਂ ਇਹ ਕਿਸ ਤਰ੍ਹਾਂ ਹੋ ਜਾਏਗਾ ਜੀ? ਉਹਨੂੰ ਆਪਾਂ ਸਿੱਖ ਕਿਵੇਂ ਕਹਿ ਸਕਦੇ ਹਾਂ? ਗੁਰਮੁਖ ਪਿਆਰਿਓ, ਇਸ ਪ੍ਰਕਾਰ ਕਛ ਚਰਚਾ ਪਈ, ਇਵੇਂ ਚਰਚਾ ਹੋਈ ਜਿਵੇਂ ਗੁਰੂ ਅਮਰਦਾਸ ਜੀ ਤੋਂ ਸੁਣੀ ਗਏ, ਉਹਨਾਂ ਦੀ ਮਾੜੀ ਮੱਤ ਦੂਰ ਹੁੰਦੀ ਰਹੀ ਆ। ਖਾਣ ਪਾਣ ਕਰ ਸੰਗਤ ਸਾਥ, ਦੂਜੀ ਨਿਸ ਬਾਸੇ ਜਗਨਾਥ। ਸੰਗਤਾਂ ਦੇ ਨਾਲ ਮਹਾਰਾਜ ਰਹੇ। ਗੁਰੂ ਜੀ ਦੂਸਰੀ ਰਾਤ ਵੀ ਉੱਥੇ ਰਹੇ। ਮਹਾਰਾਜ ਜੀ ਸਾਰਿਆਂ ਨੂੰ ਆਖਿਆ, ਭਾਈ ਧਰਮਸ਼ਾਲਾ ਬਣਾਓ, ਇੱਥੇ ਨਾਮ ਕੀਰਤਨ ਅਭਿਆਸ ਦੇ ਨਾਲ ਜੁੜਿਆ ਕਰੋ ਗੁਰਮੰਤਰ ਦੇ ਨਾਲ। ਮਹਾਰਾਜ ਨੇ ਬਹੁਤ ਉੱਥੇ ਸੰਗਤਾਂ ਨੂੰ ਸਿੱਖਿਆ ਦਿੱਤੀ ਆ। ਸੰਗਤਾਂ ਨੇ ਵੀ ਹੱਥ ਜੋੜੇ, ਮਹਾਰਾਜ ਤੁਸੀਂ ਸਾਡੇ ਹਿਰਦੇ ਵਿੱਚ ਕੀ ਚੱਲਦਾ ਸਭ ਕੁਝ ਜਾਣਦੇ ਹੋ ਮਹਾਰਾਜ, ਸਭ ਆਪ ਜੀ ਨੂੰ ਪਤਾ ਹੈ। ਗੁਰੂ ਅਮਰਦਾਸ ਜੀ ਤੇ ਏਡੀ ਕਿਰਪਾ ਸੀਗੀ, ਇੰਨੇ ਬਿਰਧ ਅਵਸਥਾ ਦੇ ਵਿੱਚ ਵੀ ਉਹ ਸੇਵਾ ਕਰਦੇ ਰਹੇ ਆ। ਸੇਵਾ ਦੀ ਆਪਾਂ ਗੱਲ ਜਾਣਦੇ ਹਾਂ, ਗਾਗਰ ਜਿਹੜੀ ਆ ਉਹ ਨਦੀ ਤੋਂ ਭਰ ਕੇ ਗੁਰੂ ਅੰਗਦ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਇਸ਼ਨਾਨ ਕਰਵਾਉਂਦੇ ਰਹੇ ਆ। ਬਹੁਤ ਸੇਵਾ ਕੀਤੀ ਹੈ, ਸੇਵਾ ਕਰਕੇ ਹੀ ਵੱਡੀ ਪਦਵੀ ਪਾਈ ਆ। ਤੇ ਦੂਜੀ ਗੱਲ, ਗਿਆਨ ਇੰਨਾ ਸੀਗਾ, ਜੇ ਕੋਈ ਪੁੱਛਦਾ ਸੀ ਮਹਾਰਾਜ ਆਹ ਕੁਰੂਕਸ਼ੇਤਰ ਦਾ ਸਾਨੂੰ ਇਤਿਹਾਸ ਹੀ ਦੱਸ ਦਿਓ, ਤੇ ਗੁਰੂ ਮਹਾਰਾਜ ਨੂੰ ਇਤਨਾ ਗਿਆਨ ਸੀਗਾ, ਕੱਲਾ ਕੱਲਾ ਮਹਾਰਾਜ ਗਿਆਨ ਦੱਸ ਦਿੰਦੇ ਸੀਗੇ ਵੀ ਕੌਰਵਾਂ ਪਾਂਡਵਾਂ ਦੀਆਂ ਫੌਜਾਂ ਨੇ ਇੱਥੇ ਜੰਗ ਦਾ ਅਖਾੜਾ ਬਣਾਇਆ, ਅਠਾਰਾਂ ਖੂਹਣੀਆਂ ਫੌਜ ਇੱਥੇ ਇਕੱਠੀ ਹੋਈ, ਇੱਕ ਪਾਸੇ ਸੱਤ ਖੂਹਣੀਆਂ ਫੌਜ ਸੀਗੀ, ਦੂਜੇ ਪਾਸੇ ਗਿਆਰਾਂ ਖੂਹਣੀਆਂ ਫੌਜ ਸੀਗੀ। ਇਸ ਦਿਸ਼ ਸ਼ਪਤ ਇਕਾਦਸ਼ ਦੂਈ, ਇੱਕ ਥਲ ਸੋ ਮੁਕਾਬਲੇ ਹੋਈ। ਤੇ ਮਹਾਰਾਜ ਨੇ ਇੱਥੇ ਕਿਹਾ ਵੀ ਇੱਥੇ ਹੀ ਅਰਜਨ ਨੂੰ ਗਿਆਨ ਦਿੱਤਾ ਸੀ ਸ਼੍ਰੀ ਕ੍ਰਿਸ਼ਨ ਜੀ ਨੇ। ਉਹ ਜਗ੍ਹਾ ਵੀ ਦਿਖਾਈ ਸੀ ਵੀ ਇਸ ਥਾਂ ਤੇ ਸ਼੍ਰੀ ਕ੍ਰਿਸ਼ਨ ਜੀ ਨੇ ਅਰਜਨ ਨੂੰ ਕਿਹਾ ਸੀ ਆਪਣੇ ਰਥ ਨੂੰ ਰੋਕ ਲਾ, ਇੱਥੇ ਰਥ ਖੜਾ ਕੀਤਾ, ਇੱਥੇ ਫਿਰ ਅਰਜਨ ਨੂੰ ਗੀਤਾ ਦਾ ਗਿਆਨ ਕਰਵਾਇਆ। ਇਸ ਕਰਕੇ ਜਗ੍ਹਾ ਬੜੀ ਪਵਿੱਤਰ ਆ। ਮਹਾਰਾਜ ਨੇ ਬਹੁਤ ਗਿਆਨ ਦਿੱਤਾ ਸੀਗਾ, ਸਾਰੀਆਂ ਚੀਜ਼ਾਂ ਦੱਸੀਆਂ ਵੀ ਸਨਾਤਨ ਦਾ ਕੀ ਇਤਿਹਾਸ ਆ।
ਗੁਰੂ ਅਮਰਦਾਸ ਜੀ ਤੇ ਬਹੁਤ ਕਿਰਪਾ ਸੀਗੀ ਗੁਰਮੁਖ ਪਿਆਰਿਓ। ਤੁਸੀਂ ਵੇਖੋ ਵੀ ਏਡੇ ਏਡੇ ਪੰਡਤ ਉਹਨਾਂ ਨਾਲ ਵਿਚਾਰ ਕਰਨ ਆਉਂਦੇ ਆ ਤੇ ਉਹ ਕੁਝ ਕਹਿ ਹੀ ਨਹੀਂ ਸਕੇ, ਸਗੋਂ ਸਿੱਖ ਬਣ ਗਏ ਸੀਗੇ। ਗੁਰੂ ਜੀ ਦਾ ਉੱਚਾ ਪ੍ਰਤਾਪ ਹੀ ਸੀਗਾ, ਹੋਰ ਆਪਾਂ ਕੀ ਕਹਿ ਸਕਦੇ ਹਾਂ। ਦਰਸ਼ੇ ਸਤਿਗੁਰ ਕਰ ਕਰ ਨਮੋ, ਭਈ ਭੀਰ ਭਾਰੀ ਤੇ ਸਮੋ। ਉਦੋਂ ਪਹਾੜੀ ਬਹੁਤ ਸਾਰੀ ਭਾਰੀ ਭੀੜ ਇਕੱਠੀ ਹੋ ਜਾਂਦੀ ਸੀਗੀ, ਬਹੁਤ ਜ਼ਿਆਦਾ। ਗੁਰੂ ਜੀ ਦਾ ਉੱਚਾ ਪ੍ਰਤਾਪ ਸੀਗਾ ਮਹਾਰਾਜ ਜੀ ਦਾ। ਅੱਜ ਅਸੀਂ ਵੇਖਦੇ ਹਾਂ ਕੋਈ ਵਿਰਾਗ ਨਹੀਂ ਹੈ ਸਾਡੇ ਮਨ ਦੇ ਅੰਦਰ, ਕੋਈ ਸਤਿਕਾਰ ਨਹੀਂ ਹੈ ਸਾਡੇ ਮਨ ਦੇ ਅੰਦਰ। ਅਸੀਂ ਕਿੰਨਾ ਸਤਿਕਾਰ ਕਰਦੇ ਹਾਂ ਦੂਜਿਆਂ ਦਾ, ਇਹ ਸਾਨੂੰ ਪਤਾ ਲੱਗਦਾ ਵੀ ਜਿਸ ਬੰਦੇ ਕੋਲ ਪੈਸਾ ਹੋਵੇ ਉਹਦਾ ਹੀ ਸਤਿਕਾਰ ਕਰਦੇ ਹਾਂ। ਕਿਸੇ ਕੋਲ ਕੋਈ ਛੋਟੀ ਜਿਹੀ ਅਪਾਰਟਮੈਂਟ ਹੋਵੇ, ਟੁੱਟੀ ਜਿਹੀ ਗੱਡੀ ਹੋਵੇ, ਆਪਾਂ ਉਹਦਾ ਸਤਿਕਾਰ ਨਹੀਂ ਕਰਦੇ। ਗੁਰਮੁਖ ਪਿਆਰਿਓ, ਵੱਡਾ ਮਕਾਨ ਹੋਵੇ, ਵੱਡੀ ਗੱਡੀ ਹੋਵੇ, ਆਪਾਂ ਉਹਦਾ ਸਤਿਕਾਰ ਹੋਰ ਤਰੀਕੇ ਨਾਲ ਕਰਦੇ ਹਾਂ। ਤਾਂ ਇੱਥੇ ਸਾਨੂੰ ਸਿੱਖਣ ਦੀ ਲੋੜ ਆ ਕਿ ਅਸੀਂ ਸਿਰਫ ਪੈਸੇ ਦਾ ਹੀ ਸਤਿਕਾਰ ਕਰਦੇ ਹਾਂ, ਗੁਰਮੁਖ ਪਿਆਰਾ ਕੋਈ ਹੋਵੇ ਅਸੀਂ ਉਹਦਾ ਸਤਿਕਾਰ ਨਹੀਂ ਕਰਦੇ। ਬਹੁਤ ਸਿੱਖਿਆ ਲੈਣ ਦੀ ਸਾਨੂੰ ਲੋੜ ਆ ਅੱਜ ਜੀਵਨ ਦੇ ਵਿੱਚੋਂ। ਗੁਰੂ ਅਮਰਦਾਸ ਜੀ ਕਹਿੰਦੇ ਆ, ਬਾਬਾ ਤੂੰ ਐਸੇ ਭਰਮ ਚੁਕਾਹੀਂ, ਐ ਬੰਦੇ ਤੂੰ ਆਪਣੇ ਵਹਿਮਾਂ ਨੂੰ ਦੂਰ ਕਰ। ਜੋ ਕੁਝ ਵੀ ਪ੍ਰਮਾਤਮਾ ਬੰਦੇ ਲਈ ਕਰਦਾ ਹੈ ਉਹ ਹੋ ਕੇ ਹੀ ਰਹਿੰਦਾ ਵਾ, ਉਸੇ ਤਰ੍ਹਾਂ ਉਹ ਹੋਣਾ ਹੀ ਹੁੰਦਾ ਹੈ। ਬਹੁਤ ਜਨਮਾਂ ਜਨਮਾਂ ਤੋਂ ਅਸੀਂ ਕੁਰਾਹੇ ਪਏ ਹਾਂ, ਬਹੁਤ ਜਨਮਾਂ ਜਨਮਾਂ ਦੇ ਅਸੀਂ ਭੁੱਲੇ ਹਾਂ। ਇਸ ਕਰਕੇ ਗਲਤੀਆਂ ਵਾਰ-ਵਾਰ ਕਰਦੇ, ਕਿਉਂਕਿ ਗਲਤੀਆਂ ਪੱਕੀਆਂ ਹੋਈਆਂ ਹਨ। ਮੁੜ ਮੁੜ ਕੇ ਜੂਨਾਂ ਦੇ ਚੱਕਰਾਂ ਵਿੱਚ ਪੈਂਦੇ ਹਾਂ। ਸਤਿਗੁਰੂ ਮਹਾਰਾਜ ਨੇ ਆਖਿਆ, ਇਸ ਤਰ੍ਹਾਂ ਪੰਡਤਾਂ ਦੇ ਨਾਲ ਵਿਚਾਰ ਕੀਤੀ ਉੱਥੇ, ਉਹ ਪੰਡਤ ਵੀ ਗੁਰੂ ਕੇ ਸਿੱਖ ਹੋ ਗਏ। ਗੁਰਬਾਣੀ ਨੇ ਲੱਖਾਂ ਲੋਕਾਂ ਨੂੰ ਤਾਰਿਆ। ਸੱਚਮੁੱਚ ਊਚ ਨੀਚ ਵਾਸਤੇ ਬਰਾਬਰ ਆ। ਕੋਈ ਵੀ ਗੁਰਦੁਆਰਾ ਸਾਹਿਬ ਆ ਸਕਦਾ, ਕੋਈ ਵੀ ਪ੍ਰਸ਼ਾਦਾ ਛਕ ਸਕਦਾ, ਕਿਸੇ ਨੂੰ ਰੋਕਿਆ ਟੋਕਿਆ ਨਹੀਂ ਜਾਂਦਾ। ਕੀ ਅਮੀਰ ਕੀ ਗਰੀਬ, ਗੁਰੂ ਲਈ ਸਭ ਸਮਾਨ ਹਨ। ਇਹ ਗੁਰੂ ਜੀ ਨੇ ਜਾਤ ਪਾਤ ਹੀ ਖਤਮ ਕਰ ਦਿੱਤੀ। ਖੰਡੇ ਦੀ ਪੌਹਲ ਦੇ ਕੇ ਮਹਾਰਾਜ ਨੇ ਸਭ ਜਾਤਾਂ ਪਾਤਾਂ ਮਿਟਾ ਦਿੱਤੀਆਂ, ਪਰ ਅੱਜ ਵੀ ਜਾਤਾਂ ਪਾਤਾਂ ਭਾਵੇਂ ਹੈਗੀਆਂ ਨੇ। ਗੁਰੂ ਮਹਾਰਾਜ ਕਿਰਪਾ ਕਰਨ, ਅਸੀਂ ਉੱਪਰ ਹੋਣਾ ਹੈ ਇਹਨਾਂ ਚੀਜ਼ਾਂ ਤੋਂ, ਗੁਰੂ ਵਾਲੇ ਬਣਨਾ ਹੈ। ਗੁਰੂ ਜੀ ਸਾਨੂੰ ਸੁਮੱਤ ਦੇਣ। ਤਾਂ ਐਸੀ ਇਹ ਬਾਣੀ ਆ ਜਿਹੜੀ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਬਾਣੀ ਆ ਜਿਹੜੀ ਇਹ ਧੁਰੋਂ ਆਈ ਹੋਈ ਆ। ਗੁਰਮੁਖ ਪਿਆਰਿਓ, ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਉਹਨਾਂ ਦੀ ਬਾਣੀ ਦਰਜ ਆ ਜਿਹੜੇ ਆਪ ਨਹੀਂ ਸੀ ਬੋਲੇ, ਜਿਨ੍ਹਾਂ ਵਿੱਚੋਂ ਰੱਬ ਬੋਲਿਆ ਸੀਗਾ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਣਾ ਰੱਬ ਨੂੰ ਹੀ ਮੱਥਾ ਟੇਕਣਾ ਵਾ, ਕਿਉਂਕਿ ਇਹਨਾਂ ਵਿੱਚ ਉਹਨਾਂ ਦੀ ਬਾਣੀ ਦਰਜ ਆ ਜਿਹੜੇ ਆਪ ਨਹੀਂ ਬੋਲੇ। ਜਿਵੇਂ ਕਿ ਮੈਂ ਬੋਲ ਰਿਹਾ, ਇਹ ਤਾਂ ਉਹ ਉਹਨਾਂ ਵਿੱਚੋਂ ਰੱਬ ਬੋਲਿਆ ਸੀਗਾ। ਆਪਾਂ ਤਾਂ ਆਪ ਬੋਲਦੇ, ਸਾਡੇ 'ਚ ਹਉਮੈ ਬੋਲਦੀ ਆ, ਉਹਨਾਂ 'ਚ ਮੈਂ ਨਹੀਂ ਸੀਗੀ। ਉਹਨਾਂ 'ਚੋਂ ਪਰਮੇਸ਼ਰ ਦੇ ਬਚਨ ਜਿਹੜੇ ਸੀ ਉਹਨਾਂ ਨੇ ਸਾਡੇ ਨਾਲ ਸਾਂਝੇ ਕੀਤੇ ਆ। ਤਾਂ ਸਾਨੂੰ ਰੱਬ ਹੀ ਮੰਨਣਾ ਚਾਹੀਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ, ਸਾਡੇ ਲਈ ਉਹੀ ਸਭ ਕੁਝ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਗਿਆਨ, ਵਿਗਿਆਨ, ਫਲਸਫਾ, ਸਮਾਜ, ਸਾਰੀਆਂ ਚੀਜ਼ਾਂ ਨੇ। ਰਿਸ਼ਤਿਆਂ ਦੀ ਕਦਰ ਕਰਨੀ ਸਾਨੂੰ ਮਹਾਰਾਜ ਜੀ ਸਿਖਾਉਂਦੇ ਆ, ਸਮਾਜ ਵਿੱਚ ਵਿਚਰਨਾ ਉਹ ਨੈਤਿਕਤਾ ਦਾ ਜੀਵਨ ਸਾਨੂੰ ਸਿਖਾਉਂਦੇ ਆ। ਫਿਰ ਅਧਿਆਤਮ ਜੀਵਨ ਤਾਂ ਹੈ ਹੀ, ਪਰਮੇਸ਼ਰ ਦੇ ਬਾਰੇ ਬੜਾ ਗਿਆਨ ਆ, ਰੱਬ ਦੇ ਬਾਰੇ ਨਹੀਂ, ਰੱਬ ਨਾਲ ਹੀ ਗੱਲਾਂ ਨੇ ਬਾਣੀ ਵਿੱਚ। ਤਾਂ ਗੁਰੂ ਅਮਰਦਾਸ ਜੀ ਨੇ ਬਹੁਤ ਸਿੱਖਿਆ ਦਿੱਤੀ ਸੀਗੀ ਸਾਨੂੰ। ਸਾਨੂੰ ਵੀ ਭਾਈ ਆਪਣਾ ਜੀਵਨ ਜਿਹੜਾ ਹੈ ਉੱਚਾ ਸੁੱਚਾ ਕਰਨਾ ਚਾਹੀਦਾ। ਇੰਨੇ ਕੁ ਬਚਨ ਕਹਿੰਦਾ ਹੋਇਆ ਮੈਂ ਅੱਜ ਖਿਮਾ ਦਾ ਜਾਚਕ ਹਾਂ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਆਪ ਜੀ ਧੰਨ ਹੋ। ਆਪ ਜੀ ਨੇ ਇੱਕ ਵਾਰੇ ਹੀ ਸਾਨੂੰ ਗਿਆਨ ਕਰਵਾਇਆ ਇੱਕੋ ਪਰਮੇਸ਼ਰ ਬਾਰੇ। ਕਮਾਲ ਦੀ ਗੱਲ ਇਹ ਆ, ਤੁਹਾਡੀਆਂ ਗੱਲਾਂ ਵਿੱਚ ਇੱਕ ਦੀ ਹੀ ਗੱਲ। ਸਤਿਗੁਰੂ ਮਹਾਰਾਜ, ਜਦੋਂ ਤੁਸੀਂ ਸੌਂ ਜਾਂਦੇ ਹੋ ਉਦੋਂ ਤੁਹਾਨੂੰ ਸੁਪਨੇ ਵੀ ਇੱਕ ਦੇ ਆਉਂਦੇ ਆ। ਸਾਰੀ ਜ਼ਿੰਦਗੀ ਤੁਸੀਂ ਪੜ੍ਹਿਆ ਇੱਕ ਨੂੰ, ਪੜ੍ਹਾਇਆ ਇੱਕ ਨੂੰ, ਗੱਲ ਵਿਚਾਰ ਇੱਕ ਬਾਰੇ ਕੀਤੀ, ਤੇ ਜਦੋਂ ਨੀਂਦ ਤੁਹਾਨੂੰ ਆਉਂਦੀ ਹੈ ਸੁਪਨਿਆਂ ਵਿੱਚ ਵੀ ਤੁਹਾਡੇ ਇੱਕ ਆ। ਅਸੀਂ ਪਰ ਤੁਹਾਡੇ ਵਰਗੇ ਵੀ ਹੋ ਜਾਈਏ ਮਹਾਰਾਜ, ਸਾਡੇ ਤੇ ਵੀ ਐਸੀ ਕਿਰਪਾ ਕਰ ਦਿਓ। ਇਹੀ ਅਰਦਾਸ ਆਪਾਂ ਗੁਰੂ ਅਮਰਦਾਸ ਜੀ ਮਹਾਰਾਜ ਅੱਗੇ ਕਰੀਏ। ਤਾਂ ਬਾਣੀ ਤੇ ਸ਼ੰਕਾ ਕਰਨ ਵਾਲੇ ਤੁਹਾਨੂੰ ਬਹੁਤ ਮਿਲ ਜਾਣਗੇ। ਇਹ ਯੁੱਗ ਹੀ ਐਸਾ ਵਾ, ਇਹਨੂੰ ਕਲ ਯੁੱਗ ਕਹਿੰਦੇ ਆ। ਇਹਦੇ ਵਿੱਚ ਬੜੇ ਸ਼ੰਕਾਵਾਦੀ ਮਿਲਣਗੇ। ਆਪਣੇ ਗ੍ਰੰਥਾਂ ਤੇ ਭਾਈ ਸ਼ੰਕਾ ਨਾ ਕਰੋ। ਇਹਨਾਂ ਵਿੱਚ ਦੇਖੋ ਕਿੰਨੀਆਂ ਚੰਗੀਆਂ ਚੰਗੀਆਂ ਸਾਖੀਆਂ ਵੀ ਆ, ਇਹ ਉਹ ਸੁਣਾਉਂਦੇ ਹੀ ਨਹੀਂ ਹੈਗੇ ਜਿਹੜੇ ਸ਼ੰਕਾ ਕਰਦੇ ਆ। ਉਹੀ ਇੱਕ ਪੰਨਾ ਕੱਢ ਕੇ ਲਿਆਉਂਦੇ ਆ, ਉਹਦੇ ਬਾਰੇ ਹੀ ਮੁੜ ਮੁੜ ਤੁਹਾਨੂੰ ਕਹੀ ਜਾਂਦੇ ਆ। ਉਹ ਜਿਵੇਂ ਮਸ਼ਹੂਰੀ ਵਾਲੇ ਹੁੰਦੇ ਆ ਨਾ, ਤੇ ਉਹ ਇੱਕ ਚੀਜ਼ ਦਿਖਾਈ ਜਾਣ ਤੇ ਬੰਦਾ ਉਹਨੂੰ ਮੰਨ ਲੈਂਦਾ, ਝੂਠ ਨੂੰ ਵੀ ਸੱਚ ਕਰਕੇ। ਇਦਾਂ ਹੀ ਉਹ ਕਰਦੇ ਆ। ਸਤਿਗੁਰੂ ਮਹਾਰਾਜ ਜੀ ਸਮੱਤ ਬਖਸ਼ਣ ਸਾਰਿਆਂ ਨੂੰ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।